ਹੁਣ ਤੁਸੀਂ ਸ਼ਿਫਟ ਤੇ ਤੁਸੀਂ ਕਰਨਾ ਨਾ, ਤੁਹਾਡੇ ਵਾਸਤੇ ਗੱਡੀਆਂ ਵੀ ਮੰਗਾਤੀਆਂ ਨੇ, ਲੇਬਰ ਵੀ ਮੰਗਾਤੀ, ਸਾਰੇ ਪ੍ਰਬੰਧ ਕੀਤੇ।
ਸਰ ਸਰ, ਇੱਥੇ ਕਿੰਨੇ ਪਰਸਨ ਆ, ਕਿੰਨੇ ਪਰਸਨ ਨੂੰ ਮਿਲਿਆ ਮਕਾਨ?
ਕਿੰਨੇ?
ਸਾਰਿਆਂ ਨੂੰ ਮਿਲੇਗਾ ਜੀ, ਸਾਰਿਆਂ ਨੂੰ। ਉੱਥੇ ਸਾਡੀ ਟੀਮ ਹੈਗੀ ਹੈ।
ਚਾਬੀ ਉਹ ਦੇਣ ਦੇ ਆਪ ਵਿਖਾਓ
ਸਰ, ਇੱਕ ਘਰ ਦੇ ਵਿੱਚ ਦਸ ਪਰਸਨ ਨੂੰ
ਦੇਖੋ, ਮਤਲਬ ਇਹ ਇਹ ਬਹੁਤ ਹੀ ਅਨਫੇਅਰ ਹੈ ਕਿ ਤੁਹਾਨੂੰ ਕੋਰਟ ਦੇ ਆਰਡਰਸ ਤੁਸੀਂ ਮੰਨੇ ਨਹੀਂ, ਤੁਹਾਨੂੰ ਆਲਟਰਨੇਟ ਥਾਂ ਵੀ ਦੇ ਰਹੇ ਆ, ਤੁਹਾਨੂੰ ਸ਼ਿਫਟ ਕਰਨ ਲਈ ਸਰਕਾਰ ਟਰੱਕ ਭੇਜ ਰਹੀ ਹੈ, ਸਰਕਾਰ ਲੇਬਰ ਭੇਜ ਰਹੀ ਹੈ, ਤੇ ਉਸ ਤੋਂ ਬਾਅਦ ਵੀ ਜੇ ਆਪਾਂ ਨਹੀਂ ਮੰਨਦੇ ਤੇ
ਸਰ, ਇਹ
ਜਿੰਨੇ ਘਰ ਇਕੱਤੀ ਘਰ ਦੇ ਇਕੱਤੀ ਨੂੰ ਮਿਲਣਗੇ, ਸਾਰਿਆਂ
ਫਿਰ this is unfair.
ਸਰ, ਰਿਸਪੌਂਸਿਬਿਲਿਟੀ ਕੀ ਆ ਇਹਨਾਂ ਨੂੰ?
ਨੂੰ ਮਿਲਣਗੇ।
ਕੀ ਰਿਸਪੌਂਸਿਬਿਲਿਟੀ ਹੈਗੀ ਇਹਨਾਂ ਨੂੰ ਉੱਥੋਂ ਨਹੀਂ ਕੱਢਣਗੇ?
ਕਿੱਥੋਂ?
ਸਰ, ਜੇ ਸਾਡੇ ਕੋਲ ਇੱਥੋਂ ਦੇ ਪ੍ਰੂਫ ਹੈਗੇ ਸਾਰੇ, ਸਾਨੂੰ ਇੱਥੋਂ ਕੱਢ ਦਿੱਤਾ ਗਿਆ, ਉੱਥੋਂ ਦੇ ਸਾਡੇ ਕੋਲ
ਇੱਥੇ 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 ਤੁਸੀਂ ਜੀ ਕੋਰਟ ਤੋਂ ਆਰਡਰਸ ਤੁਹਾਡੇ ਖਿਲਾਫ ਹੋਏ ਨੇ। ਕਾਨੂੰਨ ਆਪਣੇ ਆਪਣੇ ਮੁਲਕ 'ਚ ਕੋਈ ਕਾਨੂੰਨ ਨਾਂ ਦੀ ਚੀਜ਼ ਹੈ।
ਇਹਦਾ ਮਤਲਬ ਵੀ ਆਪਾਂ ਜਿਹੜਾ
ਅਜੇ ਪਿਛਲੇ ਮਹੀਨੇ ਕੰਟੋਨਮੈਂਟ ਸਾਡੇ ਕੋਲ ਟੈਕਸ ਲੈ ਕੇ ਗਈ ਏ, ਹਰ ਘਰ ਤੋਂ ਟੈਕਸ ਲੈ ਕੇ ਗਈ ਏ। ਸਾਡੇ ਬੱਤੀ ਦੇ ਮੀਟਰ ਪੱਕੇ ਮੀਟਰ ਲੱਗੇ ਹੋਏ ਆ, ਠੀਕ ਹੈ ਨਾ ਭਾਈ? ਇਕੱਤੀ ਮੀਟਰ ਲੱਗੇ ਹੋਏ ਆ ਤੇ ਹੁਣੇ ਪਿੱਛੇ ਬਿੱਲ ਦੇ ਯਾਰ, ਇੱਕ ਮਿੰਟ, ਇੱਕ ਮਿੰਟ ਕਰ ਭਾਈ, ਇਹ ਪਿੱਛੇ ਬਿੱਲ ਦੇ ਕੇ ਗਏ ਹੋਣੇ ਵੀ, ਹੁਣ ਬੱਤੀ ਵੀ ਵੱਢਣ ਆ ਗਏ ਸਾਡੀ। ਆ ਵੇਖੋ, ਸਾਡੇ ਪਾਣੀ ਦਾ ਕਨੈਕਸ਼ਨ ਵੀ ਵੱਢਦੇ ਪਏ ਆ। ਆ ਬੱਤੀ ਕੱਟਣ ਚੱਲੇ ਜੇ ਉਹ, ਤੁਸੀਂ ਆਓ ਇੱਧਰ ਵੇਖੋ, ਉਹ ਵੇਖੋ ਸਾਡੀ ਬੱਤੀ ਵੱਢਣ ਚੱਲੇ।
ਅਸੀਂ ਇੱਕ ਦੂਸਰੇ ਦੇ ਨਾਲ ਏਕਾ ਕਰਕੇ ਚੱਲਦੇ ਹਾਂ, ਠੀਕ ਹੈ। ਅਸੀਂ ਦੂਸਰੀ ਕੋਠੀ ਤੋਂ ਆ, ਲੇਕਿਨ ਸਾਡੇ ਰਿਲੇਟਿਵ ਵੀ ਇੱਥੇ ਰਹਿੰਦੇ ਪਏ ਆ, ਠੀਕ ਹੈ। ਗੌਰਮੈਂਟ ਨੂੰ ਥੋੜਾ ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਵਾ। ਇਹ ਕਹਿੰਦੇ ਦਿੱਤਾ ਵਾ ਟਾਈਮ, ਲੇਕਿਨ ਟਾਈਮ ਜਿਹੜਾ ਦਿੱਤਾ ਵਾ ਹੁਣ ਇੱਕਦਮ ਤੇ ਇਹਨਾਂ ਕੋਲੋਂ ਵਿਚਾਰਿਆਂ ਕੋਲ ਖਾਲੀ ਹੋਣੇ ਨਹੀਂ ਹੈਗੇ ਵੀ, ਠੀਕ ਹੈ। ਅੱਗੇ ਉਹਨਾਂ ਨੂੰ ਕੋਈ ਸਾਧਨ ਲੱਭਦਾ ਹੋਵੇ। ਜਿਹੜੇ ਇਹਨਾਂ ਨੇ ਫਲੈਟ ਦਿੱਤੇ ਆ, ਬਿਲਕੁਲ ਕਿਸੇ ਕੰਮ ਦੇ ਫਲੈਟ ਨਹੀਂ ਹੈਗੇ ਵੀ, ਠੀਕ ਹੈ। ਇਹ ਗੌਰਮੈਂਟ ਖਾਲੀ ਕਰਾ ਰਹੀ ਹੈ। ਜਦੋਂ ਇਹ ਸੱਤਰ ਸੱਤਰ ਸਾਲ ਤੋਂ, ਅੱਸੀ ਅੱਸੀ ਸਾਲ ਤੋਂ ਇੱਥੇ ਰਹਿੰਦੇ ਪਏ ਆ, ਜਾਂ ਤੇ ਗੌਰਮੈਂਟ ਕੁਝ ਦੇ ਕੇ ਇਹਨਾਂ ਨੂੰ ਖਾਲੀ ਕਰਾਵੇ ਕਿ ਚਲੋ ਜਿਹੜੇ ਮਤਲਬ ਕਿ ਪ੍ਰਾਈਵੇਟ ਕੰਮ ਕਰਦੇ ਪਏ ਆ ਵਿਚਾਰੇ, ਆਪਣੇ ਘਰ ਚਲਾਉਣਗੇ ਕਿ ਕਿਰਾਏ ਭਰਨਗੇ? ਤੇ ਬਟ ਇਹਨਾਂ ਨੂੰ ਗੌਰਮੈਂਟ ਨੂੰ ਚਾਹੀਦਾ ਵਾ ਕਿ ਜਾਂ ਤੇ ਇਹਨਾਂ ਨੂੰ ਥੋੜੇ ਥੋੜੇ ਪੈਸੇ ਦੇਣ, ਫਿਰ ਇਹਨਾਂ ਕੋਲ ਖਾਲੀ ਕਰਾਉਣ। ਗਰੀਬ ਬੰਦੇ ਹੈਗੇ ਆ, ਮਤਲਬ ਕਿ ਇਹ ਗਲਤ, ਬਹੁਤ ਗਲਤ ਕਰਦੇ ਪਏ ਆ।
ਟੋਟਲ ਕਿੰਨੇ ਪਰਿਵਾਰ ਰਹਿ ਰਹੇ ਇਸ ਥਾਂ ਦੇ ਉੱਤੇ?
ਇੱਥੇ ਚਾਲੀ ਚਾਲੀ ਕੁ ਪਰਿਵਾਰ ਹੈਗੇ ਆ।
ਤੇ ਹੁਣ ਕਿੰਨੇ ਫਲੈਟ ਕਿੰਨੇ ਦਿੱਤੇ ਜਾ ਰਹੇ ਪ੍ਰਸ਼ਾਸਨ ਦੇ ਵੱਲੋਂ?
ਇਹਨਾਂ ਨੇ ਮਤਲਬ ਕਿ ਬਾਰਾਂ ਤੇਰਾਂ ਫਲੈਟ ਦਿੱਤੇ ਆ।
ਠੀਕ ਹੈ।
ਤੇ ਉਹ ਫਲੈਟਾਂ ਦੇ ਵਿੱਚ ਫਲੈਟਾਂ ਦਾ ਵੀ ਕੋਈ ਫੈਸਿਲਿਟੀ ਨਹੀਂ ਹੈਗੀ ਵੀ। ਕਹਿੰਦੇ ਕਿ ਉੱਥੇ ਪੰਦਰਾਂ ਪੰਦਰਾਂ ਦਿਨ, ਹਫਤਾ ਹਫਤਾ ਪਾਣੀ ਨਹੀਂ ਆਉਂਦਾ ਵੀ, ਤੇ ਜੇ ਉੱਥੇ ਪਾਣੀ ਨਹੀਂ ਆਏਗਾ ਵੀ ਤੇ ਵਿਚਾਰੇ ਮਤਲਬ ਕਿ ਲੋਕ ਕੀ ਕਰਨਗੇ ਉੱਥੇ?
ਹੁਣ ਪ੍ਰਸ਼ਾਸਨ ਵੀ ਪਹੁੰਚੀ ਹੈ, ਪੁਲਿਸ ਵੀ ਪਹੁੰਚੀ ਹੈ, ਖਾਲੀ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੇ ਹੁਣ ਤੁਹਾਡੇ ਵੱਲੋਂ ਕੀ ਫੈਸਲਾ ਲਿਆ ਗਿਆ ਇੱਥੇ?
ਸਾਰੇ ਹੁਣ ਫੈਸਲਾ, ਅਸੀਂ ਤਾਂ ਬਹੁਤ ਰਿਕੁਐਸਟ ਕੀਤੀ ਹੈ ਅਫਸਰਾਂ ਦੇ ਅੱਗੇ, ਬਹੁਤ ਰਿਕੁਐਸਟ ਕੀਤੀ ਹੈ, ਲੇਕਿਨ ਉਹ ਰਿਕੁਐਸਟ ਮਤਲਬ ਸਾਡੀ ਫੋਲੋ ਨਹੀਂ ਕਰਦੇ ਪਏ ਵੀ। ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਸਾਨੂੰ ਥੋੜਾ ਜਿਹਾ ਥੋੜੇ ਦਿਨ, ਮਤਲਬ ਦੋ ਤਿੰਨ ਦਿਨ ਤੇ ਦੇ ਦਿਓ ਕਿ ਚਲੋ ਇਹ ਆਪਣਾ ਆਪਣਾ ਥੋੜਾ ਬਹੁਤਾ ਕਿਸੇ ਤਰੀਕੇ ਦੇ ਨਾਲ ਵੀ ਚਲੋ ਕਿਰਾਇਆਂ ਦੇ ਉੱਤੇ ਜੇ ਰਹਿਣਾ ਵਾ ਤੇ ਕਿਰਾਏ ਦੇ ਉੱਤੇ ਜਾ ਸਕਦੇ ਆ। ਬਟ ਇਹ ਬਹੁਤ ਜ਼ਿਆਦਾ ਗਲਤ ਕਰਦੇ ਪਏ ਆ, ਗਵਰਨਮੈਂਟ ਬਹੁਤ ਗਲਤ ਕਰਦੀ ਪਈ ਹੈ।
ਹੁਣ ਅੱਜ ਕਿੰਨੇ ਫਲੈਟ ਖਾਲੀ ਕਰਾਏ ਗਏ ਅੱਜ ਪ੍ਰਸ਼ਾਸਨ?
ਇਹ ਮਤਲਬ ਕਿ ਸਾਰੀ ਕੋਠੀ ਖਾਲੀ ਕਰਾਈ ਗਈ ਹੈ।
ਠੀਕ ਹੈ।
ਹੁਣ ਮਤਲਬ ਕਿ ਅਸੀਂ ਤਾਂ ਰਿਕੁਐਸਟ ਕੀਤੀ ਹੈ, ਮੰਨਦੇ ਹੀ ਨਹੀਂ ਪਏ ਵੀ।
ਅ, ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਸਦਰ ਬਾਜ਼ਾਰ ਕੈਂਟ ਤੋਂ ਆ। ਇਹ ਇੱਥੇ ਉੱਨੀ ਨੰਬਰ ਕੋਠੀ ਆ ਜੋ ਕਿ ਡੀਓ ਲੈਂਡ ਆ। ਇਹ ਕੋਰਟ ਕੇਸ ਚੱਲਣ ਦਿਆ ਸੀ ਆਰਮੀ ਨਾਲ ਕੋਠੀ ਦੇ ਮਾਲਕ ਦਾ ਦੋ ਹਜ਼ਾਰ ਉੱਨੀ ਤੋਂ। ਇਹ ਕੋਠੀ ਵਾਲੇ ਜਿਹੜੇ ਮਾਲਕ ਸੀਗੇ, ਉਹ ਕੇਸ ਹਾਰ ਗਏ ਆ ਤੇ ਇਹਨਾਂ ਨੇ ਪਹਿਲਾਂ ਵੀ ਪੋਜੈਸ਼ਨ ਲੈਣ ਦੀ ਕੋਸ਼ਿਸ਼ ਕੀਤੀ ਸੀ, ਬਟ ਇੱਥੋਂ ਦੇ ਜਿਹੜੇ ਗਰੀਬ ਵਸਨੀਕ ਨੇ ਉਹ ਹੈਂਡ ਟੂ ਮਾਊਥ ਸੀਗੇ, ਉਹਨਾਂ ਕੋਲ ਸਿਰ ਦੀਆਂ ਛੱਤਾਂ ਨਹੀਂ ਸੀਗੀਆਂ ਤੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਸੀਗੀ। ਤੇ ਹੁਣ ਇਹਨਾਂ ਨੇ ਮਾਲ ਮੰਡੀ ਲਾਗੇ ਕੋਈ ਫਲੈਟ ਨੇ, ਉਹ ਇਹਨਾਂ ਨੂੰ ਅਲਾਟ ਕੀਤੇ ਨੇ ਕਿ ਉਹ ਵੀ ਨਹੀਂ ਚਾਹੁੰਦੇ ਸੀਗੇ ਕਿ ਇਹ ਵਿਚਾਰੇ ਅਹ, ਘਰ ਬੇਘਰ ਹੋ ਜਾਣ। ਬਟ ਇੱਥੇ ਪ੍ਰੋਬਲਮ ਇਹ ਆ ਰਹੀ ਹੈ ਕਿ ਉੱਥੇ ਫਲੈਟ ਹੈਗੇ ਨੇ ਘੱਟ, ਕਿਉਂਕਿ ਹੋਰ ਵੀ ਉੱਥੇ ਲੋਕ ਰਹਿੰਦੇ ਨੇ। ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਦਾ ਘਰ ਵਸਾਉਣ ਲਈ ਕਿਸੇ ਦਾ ਉਜਾੜਿਆ ਜਾਵੇ। ਹੁਣ ਇਹਨਾਂ ਨਾਲ ਅਹ, ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਜਿਹੜੇ ਇੱਥੇ ਤੀਹ ਇਕੱਤੀ ਪਰਿਵਾਰ ਨੇ, ਉਹਨਾਂ ਨੂੰ ਉੱਥੇ ਫਲੈਟ ਜਿਹੜੇ ਅਹ, ਦਿੱਤੇ ਜਾਣ, ਅਲਾਟਮੈਂਟ ਕਰਾ ਦਿੱਤੀ ਜਾਵੇ ਤੇ ਇੱਥੋਂ ਮੂਵ ਔਨ ਹੋ ਜਾਣ। ਹੁਣ ਪ੍ਰਸ਼ਾਸਨ ਕਹਿ ਰਿਹਾ ਕਿ ਪਹਿਲਾਂ ਮੂਵ ਔਨ ਹੋਣ ਤੇ ਬਾਅਦ ਚ ਫਲੈਟ ਹੋਣ, ਤੇ ਉਹ ਤੇ ਸੜਕਾਂ ਤੇ ਆਉਣ ਵਾਲੀ ਗੱਲ ਹੈ ਕਿ ਇਹਨਾਂ ਨੂੰ ਇਹਨਾਂ ਦਾ ਸਮਾਨ ਕੱਢ ਕੇ ਸੜਕਾਂ ਤੇ। ਅਸੀਂ ਉਹਦੇ ਲਈ ਸੰਘਰਸ਼ ਕਰ ਰਹੇ ਹਾਂ ਕਿ ਜਦੋਂ ਤੱਕ ਇਹਨਾਂ ਕੋਲ ਫਲੈਟ ਨਹੀਂ ਇਹਨਾਂ ਨੂੰ ਦਿੱਤੇ ਜਾਂਦੇ, ਉਦੋਂ ਤੱਕ ਅਸੀਂ ਕੋਠੀ ਨਹੀਂ ਖਾਲੀ ਹੋਣ ਦੇਣੀ।
ਟੋਟਲ ਕਿੰਨਾ ਪਰਿਵਾਰ ਰਹਿ ਰਿਹਾ?
ਦੇਖੋ ਜੀ, ਇੱਥੇ ਮਕਾਨ ਵਾਈਜ਼ ਵੇਖਿਆ ਜਾਵੇ ਤੇ ਇਕੱਤੀ ਨੇ, ਲੇਕਿਨ ਉਹਨਾਂ ਦੀਆਂ ਚੌਥੀਆਂ ਚੌਥੀਆਂ ਪੀੜ੍ਹੀਆਂ ਇੱਥੇ ਨੇ। ਇੱਕ ਇੱਕ ਪਰਿਵਾਰ 'ਚ ਚਾਰ ਚਾਰ ਜੀ ਰਹਿੰਦੇ ਨੇ, ਜਿਨ੍ਹਾਂ ਦੇ ਬੱਚੇ ਨੇ ਉਹਨਾਂ ਦੇ ਵਿਆਹ- ਇਹ ਇਹ ਸਰ ਅੰਗਰੇਜ਼ਾਂ ਦੇ ਟਾਈਮ ਤੋਂ ਹੀ ਇੱਥੇ।
ਪਿਛਲੇ ਕਿੰਨੇ ਸਮੇਂ ਤੋਂ ਰਹਿ ਰਹੇ?
ਇਹ ਅ, ਅਸਲ 'ਚ ਜਿਹੜੇ ਅੰਗਰੇਜ਼ ਇੱਥੇ ਰਹਿੰਦੇ ਹੁੰਦੇ ਸੀ, ਉਹਨਾਂ ਦੇ ਸਰਵੈਂਟ ਕੁਆਟਰ ਨੇ ਜਿਨ੍ਹਾਂ 'ਚ ਇਹ ਰਹਿ ਰਹੇ ਨੇ। ਤੇ ਇਹ ਹਰ ਤਰ੍ਹਾਂ ਦਾ tax, voter card, Aadhaar card ਸਭ ਕੁਝ ਇੱਥੋਂ ਦਾ ਵਾ। ਬਟ ਇਹ ਕੋਈ ਸੁਪਰੀਮ ਕੋਰਟ ਦਾ ਕੇਸ ਲੱਗਾ ਸੀ ਮਾਲਕ ਨਾਲ ਤੇ ਆਰਮੀ ਨਾਲ, ਉਹ ਹਾਰੇ ਨੇ। ਠੀਕ ਹੈ, ਜਾਣ ਲਈ ਵੀ ਤਿਆਰ ਨੇ, ਲੇਕਿਨ ਘੱਟੋ ਘੱਟ ਇਹਨਾਂ ਦੀ ਸਿਰ ਦੀ ਛੱਤ ਤੇ ਇਹਨਾਂ ਨੂੰ ਦਿੱਤੀ ਜਾਵੇ।
ਪਰ ਜੇ ਅੱਜ ਕਹਿ ਰਹੇ ਤੁਸੀਂ ਸਿਰਫ ਗਿਆਰਾਂ ਫਲੈਟ ਹੋਏ ਆ ਤੇ ਇਕੱਤੀ ਪਰਿਵਾਰ ਜੇ ਉੱਥੇ ਚੱਲ ਜਾਣਗੇ ਤਾਂ ਰਹਿਣਗੇ ਤੇ ਕਿਸ ਤਰ੍ਹਾਂ?
ਵੇਖੋ ਜੀ, ਕੋਈ ਨਹੀਂ ਜਾਊਗਾ ਜਦੋਂ ਤੱਕ ਸਾਨੂੰ ਸਾਰੇ ਫਲੈਟ ਨਹੀਂ ਮਿਲਣਗੇ ਪ੍ਰੋਪਰ, ਸਾਰਿਆਂ ਦੇ ਸਿਰ ਦੀ ਛੱਤ ਦੀ ਗਾਰੰਟੀ ਨਹੀਂ ਲਿੱਤੀ ਜਾਏਗੀ, ਉਦੋਂ ਤੱਕ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਏਗਾ। ਜੇ ਸਾਨੂੰ ਸੰਘਰਸ਼ ਕਰਨਾ ਪਿਆ ਤੇ ਅਸੀਂ ਅੱਗੇ ਵੀ ਕਰਦੇ ਆਏ ਤੇ ਇੱਕ ਵਾਰ ਫੇਰ ਕਰਕੇ ਵਿਖਾਵਾਂਗੇ।
ਸੀਨੀਅਰ ਅਫਸਰ ਜਿਹੜੇ ਆ ਰਹੇ ਨੇ, ਉਹ ਤੁਹਾਨੂੰ ਡਿਟੇਲ ਦੱਸਣਗੇ ਸਾਰੇ। ਐਸਡੀਐਮ ਸਾਹਿਬ ਮੌਕੇ ਤੇ ਨੇ, ਠੀਕ ਨੇ।
ਥੋੜਾ ਜਿਹਾ ਤੁਸੀਂ ਦੱਸ ਦਿਓ ਤੁਹਾਨੂੰ ਕਦੋਂ ਬੁਲਾਇਆ ਗਿਆ?
ਉਹ ਦੱਸ ਤੁਹਾਨੂੰ ਜੋ ਮੈਂ ਤੁਹਾਨੂੰ ਕਹਿ ਰਿਹਾ।
ਮਾਮਲਾ ਕੀ ਚੱਲ ਰਿਹਾ ਸਰ? ਲੋਕਾਂ ਦੇ ਵੱਲੋਂ ਘਰ ਜਿਹੜੇ ਖਾਲੀ ਕਰਾਏ
ਮਾਮਲਾ ਇਹ ਆ ਕਿ ਸੀਨੀਅਰ ਅਫਸਰ ਹੋਣਗੇ, ਉਹ ਤੁਹਾਨੂੰ ਦੱਸਣਗੇ ਬਾਈਟ ਬਸ।
ਸਰ, ਜਿਹੜਾ ਘਰ ਖਾਲੀ ਕਰਾਉਣ ਦੀ ਗੱਲ ਕੀਤੀ ਜਾ ਰਹੀ ਆ,
ਮੈਂ ਕਿਹਾ ਇਸ ਸੰਬੰਧੀ ਸੀਨੀਅਰ ਅਫਸਰ ਉਹਨਾਂ ਨੋਟਿਸ 'ਚ ਆ, ਉਹ ਤੁਹਾਨੂੰ ਬਾਈਟ ਦੇਣਗੇ। ਮੈਨੂੰ ਤੁਸੀਂ ਦਸ ਵਾਰੀ ਸਵਾਲ ਕਰੋਗੇ, ਮੇਰਾ ਦਸ ਵਾਰੀ ਇਹੋ ਜਵਾਬ ਹੈ।
ਤਾਂ ਥੋੜਾ ਜਿਹਾ ਤੇ ਦੱਸ ਦਿਓ, ਤਾਂ ਥੋੜਾ ਜਿਹਾ ਤੇ ਦੱਸ ਦਿਓ।
ਬਿਲਕੁਲ ਸਾਰਾ ਉਹ ਦੱਸਣਗੇ, ਜੋ ਥੋੜਾ ਬਹੁਤਾ ਸਭ ਕੁਝ ਉਹ ਦੱਸਣਗੇ ਤੁਹਾਨੂੰ। ਸੀਨੀਅਰ ਅਫਸਰ ਆ ਨੇ, ਐਸਡੀਐਮ ਸਾਹਿਬ ਮੇਰੇ ਤੋਂ ਸੀਨੀਅਰ ਨੇ, ਉਹ ਮੌਕੇ ਤੇ ਨੇ, ਉਹ ਹੋਰ ਅਫਸਰ ਆ ਰਹੇ, ਉਹ ਤੁਹਾਨੂੰ ਦੱਸਣਗੇ ਸਰ।